ਤਾ ਦੋ ਕੀ ਨਾਟਾ ਡਾਤੇ ਜਿੰਨਾਂ ਦੀ ਡੈਥ ਹੋਈ ਹੈ ਕੀ ਨਾ ਹੈ ਮਦਰ ਪਿੰਡ ਫੇਰਾ ਜੀ ਹਰਜਿੰਦਰਪੁਰ ਮੇਰਾ ਨਾਮ ਸੰਦੀਪ ਸਿੰਘ ਇਹਨਾਂ ਦਾ ਨਾਮ ਹੈ ਮੇਰੇ ਘਰ ਵਾਲੇ ਦਾ ਪਿੰਡ ਬਲਗਾਂ ਦੇ ਰਹਿਣ ਵਾਲੇ ਆਪਾਂ ਤੇ ਡੈਥ ਕਿਸ ਤਰ੍ਹਾਂ ਹੋਈ ਇਹਨਾਂ ਦੀ ਡੈਥ ਹੋਈ ਵੀ ਪਾਣੀ ਚ ਗਏ ਨੇ ਕੁਛ ਦਿਨਾਂ ਤੋਂ ਹੜਾ ਆ ਰਿਹਾ ਵਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਝ ਪਹਿਲੀ ਆਪਣੀ ਹੀ ਕੁਝ ਠੇਕੇ ਤੇ ਲਈ ਸਾਡੇ ਕੋਲ ਤਿੰਨ ਚਾਰ ਕਿੱਲੇ ਪਹਿਲੀ ਇਸ ਟਾਂਕੇ ਤੇ ਤੇ ਫੇਰਾ ਮਾਰ ਨਹੀਂ ਗਏ ਨੇ ਪਹਿਲੀ ਵਿੱਚ ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ ਇਹ ਕਿ ਇਹ ਤਾਂ ਆਪਣੇ ਆਪ ਹੀ ਥਲੇ ਡਿੱਗ ਪਿਆ। ਅਟੈਕ ਹੀ ਹੋ ਗਿਆ ਇੱਕ ਜੱਕ ਦਾਵੇਂ ਇਹਨਾਂ ਨੂੰ। ਆਪਾਂ ਤਾਂ ਮਗਰ ਗਏ ਦੇਖ ਕੇ ਆਏ ਇਹਨਾਂ ਨੂੰ। ਤੇ ਜਿਹਦੀ ਪਹਿਲੀ ਠੇਕੇ ਤੇ ਲਈ ਆ ਕਿੰਨਾ ਠੇਕਾ ਤੁਸੀਂ ਦੇਂਦੇ? ਅਸੀਂ 50000 ਰਸਟਾਂ ਤੇ ਦੇ ਰਹੇ ਉਹਨਾਂ ਨੂੰ ਠੇਕਾ। ਕਿੱਲੇ ਦਾ। ਛੋਨਾ ਜਿਹੜਾ ਆਪਾਂ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਹਾਂਜੀ ਬਿਲਕੁਲ ਡੁੱਬਿਆ ਹੋਇਆ ਦਾ ਪਾਣੀ ਵਿੱਚ। ਐਸਾ ਵੀ ਛੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ। ਹਾਂਜੀ ਇਸ ਟਾਈਮ ਤੇ ਪੂਰਾ ਡੁੱਬਿਆ ਦਾਵਾ ਛੋਨਾ ਹਜੇ। ਕਿੰਨੇ ਬੱਚੇ ਆ ਤੁਹਾਡੇ? ਮੇਰੀਆਂ ਦੋਨੇ ਬੇਟੀਆਂ ਨੇ। ਇਹ ਕੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਅਸੀਂ ਇਹ ਮੰਗ ਕਰਨਿਆ ਕਿ ਸਾਡੇ ਕਮਾਨ ਵਾਲਾ ਘਰ ਵਿੱਚ ਕੋਈ ਨਗਰਸ਼ਟਰ ਵਿੱਚ ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ ਮੇਰਾ ਸਹੁਰਾ ਸਾਹਿਬ ਇਹਨਾਂ ਦੇ ਸਿਰ ਤੇ ਹੀ ਆਪਾਂ ਖਾਰੇ ਸੀ ਦਿਹਾੜੀ ਵੀ ਲਾਉਂਦੇ ਸੀ ਘਰ ਦਾ ਵੀ ਕਰਦੇ ਸਾਰੇ ਕੰਮ ਹੀ ਕਰਦੇ ਸੀਗੇ ਤੇ ਸਾਨੂੰ ਇਹੋ ਹੀ ਆਪੀ ਤੁਹਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ ਪਾਈ ਦੱਸ ਦੋ ਕੀ ਨਾਂ ਹੈ ਤੁਹਾਡਾ ਜਿਹੜਾ ਪਿੰਡ ਆ ਕੀ ਹੈ ਤੇ ਇਹਨਾਂ ਦੀ ਜਿਹੜੀ ਡੈਥ ਹੋਈ ਆ ਇਸ ਰੋਈਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਖਤੇ ਸੋ ਸਾਡਾ ਪਿੰਡ ਬਲਗਣਾ ਵੀ ਜੀ ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦ ਭਾਗੀ ਘਟਨਾ ਘਟੀ ਹੈ ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜਨ ਕਰਕੇ ਫਸਲ ਸਾਰੀ ਮਾਰੀ ਗਈ ਸੀ ਉਹ ਐ ਸਾਮੀ ਆਪਣੇ ਘਰੋਂ ਫੇਰਾ ਮਨ ਆਇਆ ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਹੈ ਤੇ ਉਹਦੇ ਕਾਰਨ ਉਹਦੇ ਉਹਨੇ ਆਣ ਕੇ ਜਦੋਂ ਵੇਖਿਆ ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਣ ਗਵਾਂਡ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੇ ਚੁੱਕ ਕੇ ਲੈ ਕੇ ਗਿਆ ਕਿੰਨੇ ਬੱਚੇ ਆ ਇਹਨਾਂ ਦੇ ਕਿੰਨੇ ਹੁੰਦੇ ਸੀ ਦੋ 3 ਨੇ ਜੀ ਉਹਨਾਂ ਦੀ ਬਾਕੀ ਘਰ ਦੀ ਮਾਲੀਹਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਦੁੱਖਤਾਈ ਹੈ ਕੀ ਕੰਮ ਕਰ ਗਈ ਹੈ ਉਹ ਡਿਆੜੀ ਦਾ ਪਾਈ ਕਰਦਾ ਸੀ ਕੋਈ ਆ ਥੋੜੀ ਜਿਹੀ ਖੇਤ ਸੀ ਜਿਹੜੇ ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਵਾ ਜਿੰਨੀ ਜਮੀਨ ਇਹਨਾਂ ਦੀ ਆਪਣੀ ਆਪਣੀ ਦੇ ਇੱਕ ਅਦਾ ਇਕਲਾ ਹੀ ਇਕਲਾ ਕੇ ਪਹਿਲੇ ਹੀ ਕੋ ਦੋ ਢਾਈ ਕਿਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ ਸੋ ਵੱਧ ਤੋਂ ਵੱਧ ਜਿੰਨੀ ਵੀ ਸਹੈਤਾ ਹੋ ਸਕੇ ਇਸ ਪਰਿਵਾਰ ਦੀ ਤੇ ਪ੍ਰਸ਼ਾਸਨ ਕੋਲ ਸਾਡੀ ਇਹੀ ਮੰਗ ਆ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬੰਦਾ ਵਾ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ ਬਾਜੀ ਦੱਸ ਦੋ ਕੀ ਨਾ ਤੁਹਾਡਾ ਤੇ ਜਿੰਨਾਂ ਦੀ ਡੈਥ ਹੋਈ ਹੈ ਕੀ ਨਾ ਹੀ ਉਹਨਾਂ ਦਾ ਭਾਜੀ ਮੇਰਾ ਨਾਸਲਵਿੰਦਰ ਸਿੰਘਾ ਜਿਹਦੀ ਡੈਥ ਹੋਈ ਉਹਦਾ ਨਾਮ ਸੰਦੀਪ ਸਿੰਘ ਆ ਉਹਦੇ ਫਾਦਰ ਦਾ ਨਾਮ ਹਰਬੰਸ ਸਿੰਘ ਹੀ ਕਿਸ ਤਰ੍ਹਾਂ ਇਹਨਾਂ ਦੀ ਡੈਥ ਹੋਈ ਆ ਭਾਜੀ ਇਹਨਾਂ ਨੇ ਨਾ ਪਾਲੀ ਲਈ ਠੇਕੇ ਤੇ ਤੇ ਇਹਨਾਂ ਦਾ ਝੂਨਾ ਸਾਰਾ ਹੁੰਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਦੂਜਾ ਨਾਣੇ ਦਾ ਪਾਣੀ ਲੱਠਾ ਨਹੀਂ ਉਹ ਵਿਚਾਰਾ ਫੇਰਾ ਮਾਰਨਾ ਆ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ ਕਿੰਨੀ ਜ਼ਮੀਨ ਇਹਨਾਂ ਦੀ ਆਪਣੀ ਜ਼ਮੀਨ ਕਿੰਨੀ ਆਪਣੀ ਭਾਜੀ ਕਿਲਾ ਪੈ ਲਈ ਆ ਤੇ ਤਿੰਨ ਕਿਲੇ ਪੈ ਲਈ ਨਾ ਢਾਈ ਤਿੰਨ ਕਿਲੇ ਠੇਕੇ ਲਈ ਕਿੰਨਾ ਠੇਕਾ ਹੀ ਜੀ ਨੂੰ ਹੁੰਦਾ ਠੇਕਾ 50000 ਰੁਪਿਆ ਕਿਲੇ ਦਾ ਭਾਜੀ ਕਿੰਨੇ ਬੱਚੇ ਇਹਨਾਂ ਦੇ ਭਾਜੀ ਦੋ ਕੁੜੀਆਂ ਨੇ ਇਹਨਾਂ ਦੀ ਤੇ ਹੋਰ ਇਹਨਾਂ ਦੀ ਜਿਹੜੇ ਮਨ ਲੋ ਕਾਢੀ ਬਹੁਤ ਮਾੜੀ ਹਾਲਤ ਆ ਭਾਜੀ ਬਹੁਤ ਜ਼ਿਆਦਾ ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਮਾਤਾ ਦੀਆਂ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਇਹਦਾ ਬ੍ਰਦਰ ਹੀ ਉਹਦੀ ਵੀ ਡੈਥ ਹੋ ਗਈ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆਂ ਅਸੀਂ ਤੇ ਇਹੀ ਮੰਗ ਕਰਦੇ ਆਂ ਭਾਜੀ ਇਹਦਾ ਗਰੀਬ ਦਾ ਸਹਾਇਤਾ ਕੀਤੀ ਜਾਏ ਤੇ ਮਾਤੜ ਬੰਦਾ ਵਾ ਵੱਤੋ ਵੱਤ ਜੋ ਜੋ ਬੰਦਾ ਪੰਜਾਬ ਸਰਕਾਰ ਕੋ ਦਿੱਤਾ ਜਾਏ